ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਆਪ ਜੀ ਦੀ ਸਹਿਯੋਗ ਸਦਕਾ ਆਪ ਜੀ ਦਾ ਆਪਣਾ ਚੈਨਲ Sarbat Da Bhala, ਭਾਈ ਮਨਜੀਤ ਸਿੰਘ, ਜੋ ਕਿ ਆਪਣੀ ਸੇਵਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ 3 ਸਾਲ ਪੂਰੇ ਹੋ ਗਏ ਹਨ। 21 ਫਰਵਰੀ 2025 ਨੂੰ ਇਹ ਚੈਨਲ ਆਪਣੇ 3 ਸਾਲ ਪੂਰੇ ਕਰ ਗਿਆ ਹੈ ਤੇ ਇਸ ਚੈਨਲ ਰਾਹੀਂ ਦੇਸ਼ ਵਿਦੇਸ਼ਾਂ ਤੋਂ ਸੰਗਤ ਜੁੜੀ ਹੈ ਜੀ, ਜਿਸ ਵਿੱਚ 10 ਗੁਰੂ ਸਾਹਿਬਾਨ ਜੀ ਦੀ ਜੀਵਨ ਕਥਾ, ਭਗਤਾਂ ਦੀ ਕਥਾ, ਸੰਤਾਂ ਮਹਾਂਪੁਰਸ਼ਾਂ ਦੀ ਕਥਾ, ਸ਼ਹੀਦ ਸਿੰਘਾਂ ਦੀ ਕਥਾ, ਜੀਵਨ ਕਥਾ ਵਿਚਾਰ ਦੇ ਨਾਲ ਹੋਰ ਰੋਜ਼ਾਨਾ ਦੇ ਸ਼੍ਰੀ ਹੁਕਮਨਾਮਾ ਸਾਹਿਬ ਜੀ, ਸਥਾਨਾਂ ਦੇ ਜੋ ਰੋਜ਼ ਹੁਕਮਨਾਮਾ ਸਾਹਿਬ ਹੁੰਦੇ ਹਨ, ਉਹਨਾਂ ਦੀ ਵਿਚਾਰ ਸ਼ਾਮਲ ਹੈ। ਸੰਗਤ ਰੂਪੀ ਨਾਮ ਸਿਮਰਨ ਅਤੇ ਗੁਰੂ ਸਾਹਿਬ ਜੀ ਦੀ ਅਨਮੋਲਕ ਕਥਾ ਵਿਚਾਰਾਂ ਸਭ ਆਪ ਜੀ ਦੇ ਸਹਿਯੋਗ ਨਾਲ ਤੇ ਗੁਰੂ ਸਾਹਿਬ ਜੀ ਦੀ ਸ਼ੁਭ ਅਸੀਸ ਸਦਕਾ ਚੱਲ ਰਹੀ ਹੈ ਜੀ। ਕਈ ਇਸ ਚੈਨਲ ਰਾਹੀਂ ਅੰਮ੍ਰਿਤ ਵੇਲੇ ਸੰਗਤ ਉੱਠ ਕੇ ਆਪਣੇ ਜੀਵਨ ਤੇ ਸਵਾਸਾਂ ਨੂੰ ਸਫਲਾ ਕਰ ਰਹੀਆਂ ਹਨ ਤੇ ਕਈ ਟੁੱਟੇ ਹੋਏ ਸਰੀਰ ਜੋ ਸੰਗਤ ਵਿੱਚ ਜੁੜ ਕੇ ਨਾਮ ਜਪ ਰਹੇ ਹਨ। ਗੁਰਬਾਣੀ, ਨਿਤਨੇਮ, ਆਸਾ ਦੀ ਵਾਰ, ਜਪਜੀ ਸਾਹਿਬ, ਆਨੰਦ ਸਾਹਿਬ ਜੀ ਦੇ ਸ਼ਲੋਕ ਮਹੱਲਾ ਨੌਵਾਂ ਦੇ ਅਰਥ ਵਿਚਾਰ ਚੈਨਲ ਰਾਹੀਂ ਸਾਂਝ ਕੀਤੇ ਗਏ ਸਨ। ਆਪ ਜੀ ਨੂੰ ਬੇਨਤੀ ਹੈ, ਇਸ ਸਾਲ ਸਾਨੂੰ ਇਹ ਸਹਿਯੋਗ ਕਰਨਾ ਜੀ। ਅੱਗੇ ਵੀ ਚੈਨਲ ਨੂੰ ਹੋਰ ਸੰਗਤਾਂ ਤੱਕ ਪਹੁੰਚਾਉਣ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ ਤੇ ਕਰਵਾਓ ਜੀ, ਤਾਂ ਕਿ ਆਪ ਜੀ ਨੂੰ ਵੀ ਇੱਕ ਦੂਜੇ ਨੂੰ ਜੋੜਨ ਦਾ ਪੁੰਨ ਲਾਭ ਪ੍ਰਾਪਤ ਹੋ ਸਕੇ। ਕੋਈ ਸੁਝਾਅ, ਕੋਈ ਰਾਏ, ਕੋਈ ਮਸ਼ਵਰਾ ਵੀ ਸਾਨੂੰ ਜ਼ਰੂਰ ਦੱਸੋ, ਤਾਂ ਕਿ ਅਸੀਂ ਤੁਹਾਡੀ ਸੇਵਾ ਹੋਰ ਵਧੀਆ ਢੰਗ ਨਾਲ ਕਰ ਸਕੀਏ ਜੀ। ਇਸ ਸਾਰੀ ਸੇਵਾ ਸਤਿਗੁਰੂ ਜੀ ਖੁਦ ਕਰਦੇ ਹਨ, ਇਹ ਉਹਨਾਂ ਦਾ ਕਾਰਜ ਹੈ। ਸੰਤਾਂ ਕੇ ਕਾਰਜ ਆਪ ਖਲੋਇਆ ਹਰ, ਕੰਮ ਕਰਾਵਣ ਆਇਆ ਰਾਮ। ਕੋਈ ਵੀ ਨਹੀਂ ਕਰ ਸਕਦਾ ਇਸ ਕਾਰਜ ਨੂੰ, ਇਹ ਗੁਰੂ ਸਾਹਿਬ ਆਪ ਕਰਦੇ ਹਨ। ਉਹਨਾਂ ਦੀ ਮਿਹਰ ਸਦਕਾ ਅਸੀਂ ਸਾਰੇ ਸੁਣ ਕੇ, ਗਾਇਨ ਕਰਕੇ ਤੇ ਸਭ ਤੋਂ ਵੱਡੀ ਗੱਲ ਜੀਵਨ ਵਿੱਚ ਅਮਲ ਲਿਆ ਕੇ ਇਸ ਉਪਦੇਸ਼ ਨੂੰ, ਉਹਦੀ ਰਹਿਮਤ, ਉਹਦੀ ਮਿਹਰ ਸਦਕਾ, ਸਤਿਗੁਰੂ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ ਰਹਿਮਤ ਸਦਕਾ ਆਪਣਾ ਜੀਵਨ ਬਣਾ ਸਕੀਏ। ਇਹ ਅਰਦਾਸ ਹੈ ਕਿ ਅੱਗੇ ਵੀ ਇਸੇ ਤਰ੍ਹਾਂ ਆਪ ਜੀ ਸ਼ੁਭ ਅਸੀਸ ਬਖਸ਼ੋਗੇ। ਸੰਗਤ ਬਖਸ਼ਣਯੋਗ ਹੈ, ਕਈ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਹਨ ਕਥਾ ਵਿਚਾਰਾਂ ਵਿੱਚ, ਗੁਰਬਾਣੀ ਪੜ੍ਹਦਿਆਂ, ਉਹ ਵੀ ਮਾਫੀ ਬਖਸ਼ਣੀ ਆ। ਅੱਗੋਂ ਵੀ ਆਪ ਜੀ ਨੂੰ ਬਖਸ਼ਿਸ਼ ਮਹਾਰਾਜ ਜੀਓ, ਸੱਚੇ ਪਾਤਸ਼ਾਹ ਸਿਰ ਤੇ ਮਿਹਰ ਪੱਥਰ ਰੱਖ ਕੇ ਇਹ ਸੇਵਾ ਚਲਾਈ ਰੱਖਣੀ।